ਗੱਡੀ ਅਤੇ ਟਰਾਲੇ ਦੇ ਵਿਚਕਾਰ ਭਿਆਨਕ ਟੱਕਰ ਹੋਈ ਹੈ ਜਿਸ ਵਿੱਚ 5 ਜਣਿਆਂ ਦੀ ਮੌਤ ਹੋ ਗਈ ਹੈ ਜਾਣਕਾਰੀ ਮੁਤਾਬਕ ਇੱਕ ਪਰਿਵਾਰ ਰਾਜਸਥਾਨ ਘੁੰਮਣ ਦੇ ਲਈ ਆਇਆ ਹੋਇਆ ਸੀ ਪਰ ਇਸੇ ਦੌਰਾਨ ਟਰਾਲੇ ਦੇ ਨਾਲ ਉਹਨਾਂ ਦੀ ਰਸਤੇ ਦੇ ਵਿੱਚ ਟੱਕਰ ਹੋ ਜਾਂਦੀ ਹੈ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਗੱਡੀ ਦੇ ਨੁਕਸਾਨ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਟੱਕਰ ਕਿੰਨੀ ਭਿਆਨਕ ਹੋਵੇਗੀ ਜਿਸ ਵਿੱਚ ਇੱਕ ਬੱਚੇ ਦੀ ਵੀ ਮੌਤ ਹੋਣ ਦੀ ਖਬਰ ਹੈ ਇਹ ਪਰਿਵਾਰ ਰਾਜਸਥਾਨ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਘੁੰਮਣ ਦੇ ਲਈ ਆਇਆ ਸੀ ਪਰ ਰਸਤੇ ਦੇ ਵਿੱਚ ਇਹਨਾਂ ਦੇ ਨਾਲ ਇਹ ਪਾਣਾ ਵਾਪਰਦਾ ਪਿੱਤੇ ਕੱਲ ਸਵੇਰੇ ਜੈਪੁਰ ਦੇ ਜੰਮਵਰਮ ਗੜਦ ਵਿੱਚ ਇੱਕ ਟਰੇਲਰ ਕਾਰ ਦੀ ਆਮੋ ਸਾਹਮਣੇ ਟੱਕਰ ਹੋ ਗਈ ਹਾਦਸੇ ਵਿੱਚ ਕਾਰ ਵਿੱਚ ਸਵਾਰ 5 ਜਣਿਆਂ ਦੀ ਮੌਤ ਹੋ ਗਈ ਮੌਕੇ ਤੇ ਹੀ ਇਹ ਮੌਤ ਖੁਦ ਦੱਸੀ ਜਾ ਰਹੀ ਹੈ ਟੱਕਰ ਇੰਨੀ ਜ਼ਬਰਦਸਤੀ ਸੀ ਕਿ ਟਰਾਲੇ ਦੇ ਬੁਰੀ ਤਰ੍ਹਾਂ ਨੁਕਸਾਨ ਹੋਇਆ ਉਸੇ ਟੋਟੇ ਹੋਏ ਨੇ ਸੜਕ ਤੋਂ ਉਤਰ ਗਿਆ ਪਲਟ ਗਿਆ ਪੁਲਿਸ ਨੂੰ ਲਾਸ਼ਾਂ ਕਾਰ ਵਿੱਚੋਂ ਕੱਢਣ ਵਿੱਚ ਵੀ ਮੁਸ਼ਕਲ ਕਰਨੀ ਪਈ ਹੈ ਪੁਲਿਸ ਮੁਤਾਬਕ ਇਹ ਹਾਦਸਾ ਕੱਲ ਸਵੇਰੇ 8 ਵਜੇ ਮਨੋਹਰਪੁਰ ਦੋਸਾ ਹਾਈਵੇ ਤੇ ਵਾਪਰਿਆ ਲਖਨਊ ਯੂਪੀ ਤੋਂ ਇੱਕ ਪਰਿਵਾਰ ਰਾਜਸਥਾਨ ਕੋ ਮੜਾਇਆ ਸੀ ਪਰਿਵਾਰ ਵਿੱਚ ਦੋ ਆਦਮੀ ਅਤੇ ਦੋ ਔਰਤਾਂ ਤੇ ਇੱਕ ਬੱਚਾ ਸੀ ਪਰਿਵਾਰ ਦੇ ਸਾਰੇ ਪੰਜ ਮੈਂਬਰ ਵਰਨਾਕਾਰ ਵਿੱਚ ਦੋਸਾ ਤੋਂ ਖਾਟੂ ਸ਼ਿਆਮਜੀ ਵੱਲ ਜਾ ਰਹੇ ਸਨ ਇਸ ਦੌਰਾਨ ਨਿਕਬਾੜਾ ਟੋਲ ਨੇੜੇ ਇੱਕ ਕਾਰ ਅਤੇ ਟਰਾਲੇ ਦੇ ਵਿਚਕਾਰ ਆਹਮੋ ਸਾਹਮਣੇ ਟੱਕਰ ਹੋ ਗਈ ਕਾਰ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ ਪੰਜੇ ਹੀ ਕਾਰ ਵਿੱਚ ਬੁਰੀ ਤਰ੍ਹਾਂ ਫਸ ਗਏ ਸਨ ਹਾਦਸੇ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਪੁਲਿਸ ਨੇ ਮੁਸ਼ਕਲ ਦੇ ਨਾਲ ਇਹਨਾਂ ਮਰਤਕ ਵਿਹਾਨੂ ਬਾਹਰ ਕੱਢਿਆ ਪੁਲਿਸ ਨੂੰ ਸ਼ੱਕ ਹੈ ਕਿ ਹਾਦਸਾ ਓਵਰਟੇਕ ਕਰਦੇ ਸਮੇਂ ਹੋਇਆ ਹੈ ਹਾਲਾਂਕਿ ਪੜਤਾਲ ਦਾ ਵਿਸ਼ਾ ਹੈ ਪਰ ਇੱਕ ਪਰਿਵਾਰ ਪੂਰੀ ਤਰ੍ਹਾਂ ਖਤਮ ਹੋ ਗਿਆ ਹੈ ਜਿਸ ਕਹਿ ਸਕਦੇ ਹੈ ਕਿ ਪੰਜ ਜਣੇ ਦੀ ਮੌਤ ਹੋ ਗਈ ਇੱਕ ਪਰਿਵਾਰ ਜਿਹੜਾ ਘੁੰਮਣ ਦੇ ਲਈ ਜਾਂ ਕਹਿ ਸਕਦੇ ਆ ਦਰਸ਼ਨਾ ਦੇ ਲਈ ਰਾਜਸਥਾਨ ਜਾ ਰਿਹਾ ਸੀ ਪਰ ਖੁਸ਼ੀ-ਖੁਸ਼ੀ ਜਾ ਰਿਹਾ ਸੀ ਇਹ ਪਰਿਵਾਰ ਤਾਂ ਹਾਦਸਾ ਹੋਇਆ ਰਸਤੇ ਦੇ ਵਿੱਚ ਟਰਾਲੇ ਦੇ ਨਾਲ ਹੀ ਟੱਕਰ ਹੋਈ ਹੈ ਜਿਸ ਵਿੱਚ 5 ਜਣਿਆਂ ਦੀ ਮੌਤ ਹੋ ਗਈ ਹੈ